ਬਾਦਲ ਸਾਹਿਬ ਨੇ ਦੋ ਦਿਨਾਂ ਦੇ ਵਿੱਚ ਵਾਹਵਾ ਸਾਰੀਆਂ ਮੀਟਿੰਗਾਂ ਕੀਤੀਆਂ, ਕਹਿੰਦੇ ਚਾਲੀ ਚੂਲੀ ਤੋਂ ਵੀ ਟਪਾ ਗਏ ਆ ਉਹ ਸ਼ਨੀਵਾਰ ਐਤਵਾਰ ਦੇ ਵਿੱਚ। ਤੇ ਕੁਝ ਚੀਜ਼ਾਂ ਹੋਰ ਵੀ ਜਿਹੜੀਆਂ ਮੈਨੂੰ ਦੇਖਣ ਨੂੰ ਉਹਦੇ ਵਿੱਚ ਲੱਗੀਆਂ ਕਿ ਉਹਨਾਂ ਨੇ ਕੁਝ ਇਮੋਸ਼ਨਲੀ ਅਟੈਚਮੈਂਟਸ ਬਣਾਉਣ ਦੀ ਵੀ ਕੋਸ਼ਿਸ਼ ਬਹੁਤ ਕੀਤੀ ਹੈ ਲੋਕਾਂ ਦੇ ਨਾਲ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਗੱਲਾਂ ਕੀਤੀਆਂ, ਤਸਵੀਰਾਂ ਦੀਆਂ ਗੱਲਾਂ ਕੀਤੀਆਂ। ਕੀ ਆਉਣ ਵਾਲੇ ਟਾਈਮ 'ਚ ਭਵਿੱਖ 'ਚ ਕੀ ਲੱਗ ਰਿਹਾ ਹੈ?
ਸਰ, ਗੱਲ ਇਹ ਆ ਕਿ ਦੇਖੋ, ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਆਪਦਾ ਪ੍ਰੋਗਰਾਮ ਉਲੀਕ ਕੇ ਬੈਠੇ ਸੀ।
ਜੀ।
ਹਰੇਕ ਬੰਦੇ ਕੋਲ ਆਪੋ ਆਪਣਾ ਇੱਕ ਗੈਸ ਹੁੰਦਾ, ਹਰੇਕ ਬੰਦੇ ਕੋਲ ਜਿਹੜਾ ਮੀਡੀਆ 'ਚ ਹੈ, ਹਰੇਕ ਬੰਦੇ ਕੋਲ ਆਪਣੀ ਆਬਜ਼ਰਵੇਸ਼ਨ ਹੈ, ਹਰੇਕ ਬੰਦੇ ਕੋਲ ਆਪਣੇ ਆਪਣੇ ਸੋਰਸਸ ਨੇ।
ਹੂੰ ਜੀ ਜੀ
ਮੈਂ ਕਿਸੇ ਦੀ ਗੱਲ ਨੂੰ ਪਲਟ ਨਹੀਂ ਰਿਹਾ, ਮਾਫ ਕਰਨਾ।
ਬਿਲਕੁਲ। ਜੀ ਜੀ।
ਪਰ ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ ਦਾ ਪ੍ਰੋਗਰਾਮ, ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ, ਕਿ ਪਹਿਲਾਂ ਉਲੀਕਿਆ ਹੋਇਆ ਸੀ ਇਹਨਾਂ ਨੇ। ਪਰ ਹੁੰਦਾ ਕੀ ਆ ਕਿ ਜੋ ਐਲਾਨ ਹੋਇਆ ਬੀਤੇ ਦਿਨੀ ਚੋਣਾਂ ਦਾ, ਉਹਦੇ 'ਚ ਮਹਾਰਾਸ਼ਟਰ 'ਚ ਜ਼ਿਆਦਾ ਟਾਈਮ ਦੇਣ ਵਾਸਤੇ ਮੋਦੀ ਸਾਹਿਬ ਨੂੰ ਇਹਨਾਂ ਨੇ ਮਹਾਰਾਸ਼ਟਰ ਨੂੰ ਛੱਡ ਕੇ ਦੋ ਸਟੇਟਾਂ ਦਾ ਐਲਾਨ ਕਰ ਦਿੱਤਾ, ਪਰ ਇੱਕ ਵੀ ਜ਼ਿਮਨੀ ਚੋਣ ਦਾ ਚੋਣ ਕਮਿਸ਼ਨ ਨੇ ਐਲਾਨ ਨਹੀਂ ਕੀਤਾ।
ਜੀ ਹੂੰ ਜੀ ਜੀ ਐਲਾਨ ਕਰ ਜੀ। ਹੂੰ
ਹੁਣ ਉਹਦੇ 'ਚ ਇਹ ਹੈ ਨਾ ਕਿ ਦਸ ਯੂਪੀ ਵਾਲੀਆਂ ਵੀ ਲੜਨੀਆਂ ਪੈਣੀਆਂ, ਚਾਰ ਰਾਜਸਥਾਨ ਵਾਲੀਆਂ ਵੀ ਲੜਨੀਆਂ ਪੈਣੀਆਂ, ਤਾਂ ਜ਼ੋਰ ਬਹੁਤ ਜ਼ਿਆਦਾ ਲੱਗੇਗਾ।
ਜੀ
ਹੁਣ ਗੱਲ ਇਹ ਹੈ ਸਰ ਕਿ ਇਸ ਮਾਮਲੇ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੰਜਾਬ ਦੀ ਜ਼ਿਮਨੀ ਚੋਣ ਦਾ ਜਿਹੜਾ ਤੰਦੂਰ ਭਖਿਆ ਹੋਇਆ ਸੀਗਾ, ਉਹਦੇ ਤੇ ਥੋੜੇ ਛੱਟੇ ਮਾਰ ਦਿੱਤੇ, ਠੰਡਾ ਕਰ ਦਿੱਤਾ।
ਹੂੰ ਜੀ ਬਿਲਕੁਲ।
ਹੁਣ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹਦੇ ਤਹਿਤ ਹੀ ਇਹ ਇੱਕ ਦੋ ਰੋਜ਼ਾ ਦੀਆਂ ਜਿਹੜੀਆਂ ਸਰਗਰਮੀਆਂ ਨੇ, ਇਹ ਤੁਹਾਨੂੰ ਦਿਖਾਈ ਦਿੱਤੀਆਂ।
ਜੀ ਜੀ ਬਿਲਕੁਲ।
ਇੱਕ ਗੱਲ ਕਲੀਅਰ ਹੋ ਗਈ। ਇਹਦਾ ਮਤਲਬ ਕਿ ਸ਼ਾਇਦ ਇਹ ਸਾਰਾ ਕੁਝ ਜਿਹੜਾ ਹੈ ਜੀ ਉਹ ਹਾਂਜੀ ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਵਿਉਂਤਬੰਦੀ ਜਿਹੜੀ ਆਪਣੀ ਕੀਤੀ ਸੀਗੀ।
ਗੱਡੀ ਗੇਅਰ 'ਚ ਪੈ ਗਈ ਹੈ, ਐਕਸਲਰੇਟ ਕਰ ਲਈ ਥੋੜੀ ਥੋੜੀ।
ਹੁਣ ਕਿਉਂਕਿ ਇਲੈਕਸ਼ਨ ਥੋੜਾ ਪਿੱਛੇ ਖਿਸਕ ਸਕਦਾ, ਹੋ ਸਕਦਾ ਤੁਸੀਂ ਸਰਗਰਮੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੀ ਘੱਟ ਵੇਖੋ ਜਾਂ ਨਾ ਵੇਖੋ।
ਜੀ। ਹੂੰ ਹੋ ਸਕਦਾ।
ਹੁਣ ਅੰਦਰੋਂ ਹੀ ਅਕਾਲੀ ਦਲ ਚੋਂ ਜਦੋਂ ਅਸੀਂ ਇਹ ਪਤਾ ਕਰਨ ਦਾ ਯਤਨ ਕਰਦੇ ਹਾਂ ਕਿ ਕੀ ਪ੍ਰਧਾਨ ਸਾਹਿਬ ਵੀ ਆ ਗਏ ਨੇ ਪੂਰੇ ਫਾਰਮ ਦੇ ਵਿੱਚ ਜਾਂ ਤਿਆਰੀ 'ਚ ਨੇ ਕਿ ਉਹ ਗਿੱਦੜਬਾਹਾ ਤੋਂ ਲੜਨ ਜਾ ਰਹੇ ਆ, ਦੋ ਚੀਜ਼ਾਂ ਨੇ ਸਾਹਿਬ, ਜੋ ਤੇ ਡਿੰਪੀ ਢਿੱਲੋਂ ਦੇ ਖਾਸ ਨੇ, ਕਰੀਬੀ ਨੇ, ਜਾਂ ਕਹਿ ਲਓ ਕਿ ਇਹ ਮੇਜ਼ ਇੱਕ ਤੇ ਬਹਿਣ ਵਾਲੇ ਲੋਕ ਨੇ, ਜੇ ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਦੋ ਸੌ ਪਰਸੈਂਟ ਤੁਹਾਨੂੰ ਦਾਅਵੇ ਨਾਲ ਕਹਿੰਦੇ ਆ, ਨਾ ਤਾਂ ਡਿੰਪੀ ਢਿੱਲੋਂ ਪਾਰਟੀ ਛੱਡਣਗੇ ਤੇ ਨਾ ਹੀ ਟਿਕਟ ਛੱਡਣਗੇ, ਮਤਲਬ ਕਿ ਟਿਕਟ ਉਹਨਾਂ ਨੂੰ ਮਿਲ ਰਹੀ ਹੈ।
ਹੂੰ ਜੀ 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 ਜੀ
ਦੋ ਸੌ ਫੀਸਦ ਗੱਲ ਅਸੀਂ ਲਿਖ ਕੇ ਦਿੰਦੇ ਆ ਤੁਹਾਨੂੰ।
ਪਰਸੈਂਟ ਜੀ। ਹੂੰ ਇਹ ਹੋਰ ਵੀ ਭੰਬਲ ਭੂਸੇ 'ਚ ਪਾ ਦੇਣੀ ਗੱਲ।
ਉਹ ਉਹ ਜਿਹੜੇ ਉਹਨਾਂ ਨਾਲ ਜੁੜੇ ਸੋਰਸਸ, ਮਤਲਬ ਉਹ ਕਹਿੰਦੇ ਆ ਕਿ ਜੀ ਇਹ ਯਾਰੀ ਆ ਇਹਨਾਂ ਦੀ।
ਹੂੰ
ਇਹ ਇਹ ਕਹਿੰਦੇ ਕਿ ਡਿੰਪੀ ਸਾਹਿਬ ਇਹ ਕਹਿ ਰਹੇ ਨੇ ਕਿ ਇੱਕ ਤੋਂ ਤਿੰਨ ਸੌ ਬੱਸ ਬਣਾਈ ਆ, ਤਿੰਨ ਸੌ ਤੋਂ ਇੱਕ ਵੀ ਰਹਿ ਗਈ ਤਦ ਵੀ ਜਾਉ ਜਾਊਂਗਾ ਨਾਲ ਹੀ।
ਹੂੰ ਤਦ ਵੀ ਨਾਲ ਹੀ ਖੜੇ ਆ ਜੀ।
ਉਹ ਬਸ ਉਹ ਜਿਹੜੇ ਪਹਿਲੀਆਂ ਚ ਨਾਲ ਖੜੇ ਹੋ, ਬਸ ਉਹ ਉਹ ਕਹਿੰਦੇ ਵੀ ਇਹ ਯਾਰੀ ਨਹੀਂ ਟੁੱਟੇਗੀ, ਇਹ ਫੈਵੀਕੋਲ ਕਾ ਪੱਕਾ ਜੋੜ ਹੈ।
ਹੂੰ ਬਿਲਕੁਲ ਬਿਲਕੁਲ। ਜੀ।
ਹਾਲਾਂਕਿ ਦੂਸਰੇ ਪਾਸਿਓਂ ਜੇ ਤੁਸੀਂ ਅਕਾਲੀ ਦਲ ਚੋਂ ਹੀ ਬਹੁਤ ਕਹਿ ਲਓ ਕਿ ਜਿਹੜੇ ਬਾਦਲ ਪਰਿਵਾਰ ਦੇ ਨੇੜੇ ਤੇੜੇ ਰਹਿਣ ਵਾਲੇ ਲੋਕ ਆ, ਜੇ ਉਹਨਾਂ ਦੀ ਜਾਂ ਓਵਰਆਲ ਤੁਸੀਂ ਗਿੱਦੜਬਾਹਾ ਹਲਕੇ ਦੀ ਚਰਚਾ ਸੁਣੋਗੇ ਤਾਂ ਉੱਥੇ ਕਿਤੇ ਨਾ ਕਿਤੇ ਇੱਕ ਖਦਸ਼ਾ ਵੀ ਹੈ ਕੁਝ, ਮਤਲਬ ਕਿ ਹੁਣ ਮੈਂ ਆਪਦੇ ਸੋਰਸਸ ਨਹੀਂ ਰਿਵੀਲ ਕਰ ਸਕਦਾ, ਤੁਹਾਡੇ ਜਿਹੜੇ ਸੋਰਸਸ ਹੁੰਦੇ ਨੇ ਤਾਂ ਉਹਦੇ ਵਿੱਚੋਂ ਹੀ ਇੱਕ ਰਾਏ ਜਿਹੜੀ ਆ ਇੱਕ ਵੱਖਰੀ ਵੀ ਮਿਲਦੀ ਹੈ ਕਿ ਨਹੀਂ ਜੀ ਦੇਖੋ ਡਿੰਪੀ ਢਿੱਲੋਂ ਦਾ ਸਾਨੂੰ ਤੇ ਆਪ ਹਾਲੇ ਕੋਈ ਪਤਾ ਨਹੀਂ ਹੈ ਸਰ।
ਜੀ ਜੀ ਬਿਲਕੁਲ। ਜੀ।
ਫਿਰ ਚਰਚਾ ਇਹ ਚੱਲੀ ਪਿਛਲੇ ਦਿਨੀ ਕਿ ਕੋਈ ਮੀਟਿੰਗ ਹੋਈ ਇਹਨਾਂ ਦੀ ਸੱਤਾਧਾਰੀਆਂ ਦੇ ਨਾਲ, ਥੋੜੇ ਡਾਊਟ ਕ੍ਰੀਏਟ ਹੁੰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਪਰ ਜਦੋਂ ਡਿੰਪੀ ਢਿੱਲੋਂ ਦੇ ਧੜੇ ਚੋਂ ਆਪਾਂ ਕਰੀਬੀਆਂ ਨੂੰ ਪੁੱਛਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਦੇਖੋ ਗੱਲ ਇਹ ਆ ਕਿ ਆਫਰਾਂ ਹੋਈਆਂ।
ਜੀ।
ਮੈਨੂੰ ਇੱਕ ਸੋਰਸਸ ਨੇ ਇੱਕ ਸੋਰਸ ਨੇ ਤਾਂ ਸੋਰਸਸ ਦੇ ਵਿੱਚੋਂ ਇੱਕ ਨੇ ਇਹ ਵੀ ਦੱਸਿਆ ਕਿ ਯਾਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਫਰ ਚੱਲ ਰਹੀ ਹੈ, ਇਸ ਤਰ੍ਹਾਂ ਦੀਆਂ ਵੀ ਗੱਲਾਂ ਬਾਤਾਂ ਹੋ ਰਹੀਆਂ ਨੇ
ਜੀ। ਇੱਕ ਪੰਥਕ ਚਿਹਰੇ ਵਾਲੀ ਕਿਆਸੀ ਵੀ ਸੀ ਕਿ ਹੋ ਸਕਦਾ ਕੋਈ ਨਾ ਕੋਈ ਇਦਾਂ ਦਾ ਚਿਹਰਾ ਇੱਥੇ ਆ।
ਜੀ, ਕੋਈ ਵੀ ਹੈ। ਤਾਂ ਕਹਿਣ ਦਾ ਮਤਲਬ ਇਹ ਆ ਕਿ ਹਾਲ ਫਿਲਹਾਲ ਸੁਖਬੀਰ ਸਿੰਘ ਬਾਦਲ ਇਲੈਕਸ਼ਨ ਨਹੀਂ ਲੜ ਰਹੇ, ਜਿੰਨਾ ਕੁ ਮੈਂ ਅੰਦਰੋਂ ਪਤਾ ਕੀਤਾ ਹੈ।
ਹੂੰ ਤੁਸੀਂ ਤੇ ਗੱਲ ਹੋਰ ਸੁਣਾਤੀ, ਸਾਨੂੰ ਇਦਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਸਰਗਰਮ ਹੋਏ ਨੇ।
ਮੈਨੂੰ ਮੈਂ ਮਾਫ ਕਰਨਾ, ਮੈਂ ਗਲਤ ਸਾਬਤ, ਕੋਈ ਸਮਾਂ ਹੋ ਸਕਦਾ ਮੈਨੂੰ ਗਲਤ ਸਾਬਤ ਕਰ ਦੇਵੇ।
ਹੂੰ ਜੀ, ਨਹੀਂ ਉਹ ਤਾਂ ਚਲੋ ਸਮੇਂ ਨੇ ਦੱਸਣੀ ਗੱਲ।
ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ ਜੇ ਇਲੈਕਸ਼ਨ ਲੜਦੇ ਨੇ ਤਾਂ ਮੇਰੇ ਖਿਆਲ ਦੇ ਨਾਲ ਉਹ ਗਲਤੀ ਕਰਨਗੇ,
ਹੂੰ ਜੀ।
ਕਿਉਂਕਿ ਇੱਥੇ ਹੀ ਸੁਖਬੀਰ ਸਿੰਘ ਬਾਦਲ ਦੀ ਰਾਜਨੀਤੀ ਦਾ ਜਿਹੜਾ ਹੈ ਨਾ ਉਹ ਕਹਿ ਲਓ ਕਿ ਸਾਰਾ ਦਾਰੋਮਦਾਰ ਆ ਜਾਏਗਾ, ਦਬਾਅ ਆ ਜਾਏਗਾ।
ਬਿਲਕੁਲ।
ਔਰ ਹੋ ਸਕਦਾ ਸਿਆਸਤ ਦੇ ਵਿੱਚ ਬਹੁਤ ਕੁਝ ਹੁੰਦਾ ਸਰ ਕਿ ਜੋ ਤੁਹਾਡੀਆਂ ਆਪੋਜ਼ਿਟ ਫੋਰਸਸ ਹੁੰਦੀਆਂ ਨੇ ਉਹ ਫਿਰ ਗੇਮ ਵੀ ਘੁਮਾ ਦਿੰਦੀ ਹੈ ਕਿ ਬਸ ਇਹੀ ਮੌਕਾ ਹੈ ਗਏ।
ਜੀ। ਬਿਲਕੁਲ ਬਿਲਕੁਲ ਐਕਟਿਵ ਹੋ ਜਾਂਦੇ ਨੇ। ਹੂੰ
ਹਾਲਾਂਕਿ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਗਿੱਦੜਬਾਹਾ ਇੱਕ ਰਸਤਾ ਹੋ ਸਕਦਾ, ਬਰਾਸਤਾ ਗਿੱਦੜਬਾਹਾ ਤੁਸੀਂ ਮਤਲਬ ਕਿ ਆ ਸਕਦੇ ਹੋ, ਪਰ ਕਹਿਣ ਦਾ ਭਾਵ ਇਹ ਹੈ ਕਿ ਹਾਲੇ ਸ਼ਾਇਦ ਸਮਾਂ ਜਿਹੜਾ ਹੈ ਉਹ ਬਣਿਆ ਨਹੀਂ।
ਜੀ। ਜੀ।
ਕਿਉਂ? ਕਿਉਂਕਿ ਜਿਸ ਵੇਲੇ ਉਹ ਗੱਲਾਂ ਆਪਾਂ ਕਰ ਰਹੇ ਸੀਗੇ ਉਸ ਵੇਲੇ ਆ ਜਿਹੜੀ ਹੁਣ ਇਹਨਾਂ ਦੇ ਵਿੱਚ ਪਾਟਕ ਫੁੱਟ, ਫਿਰ ਖੱਟੜਾ ਸਾਹਿਬ ਦਾ ਮੈਦਾਨ ਚ ਆ ਜਾਣਾ, ਫਿਰ ਉਹ ਪ੍ਰਦੀਪ ਦਾ ਮੈਦਾਨ ਚ ਆ ਜਾਣਾ, ਮਤਲਬ ਕਿ ਇੱਕ ਘਮਸਾਨ ਜਿਹੜਾ ਪੈ ਗਿਆ ਨਾ, ਉਹਨੇ ਉਸ ਚੀਜ਼ ਨੂੰ ਥੋੜਾ ਜਿਹਾ ਕਹਿ ਲਓ ਕਿ ਢਿੱਲਿਆਂ ਕੀਤਾ ਆ।
ਹੂੰ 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 ਜੀ।
ਸੋ ਜਿੰਨੀ ਕੁ ਜਾਣਕਾਰੀ ਮੈਂ ਜੁਟਾਈ ਆ ਕਿ ਹਾਲ ਫਿਲਹਾਲ ਹਾਂ ਇਹ ਜ਼ਰੂਰ ਕਹਿ ਰਹੇ ਨੇ ਕਿ ਜੇ ਡਿੰਪੀ ਢਿੱਲੋਂ ਕੋਈ ਕਦਮ ਚੁੱਕਦੇ ਆ ਤਾਂ ਫਿਰ ਫਿਰ ਤਾਂ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਵਾਕਓਵਰ ਥੋੜੀ ਦੇਣਗੇ, ਤਾਂ ਉਹ ਆਪਣਾ ਆਪਸ਼ਨ ਵੀ ਰੱਖ ਕੇ ਚੱਲ ਰਹੇ।
ਜੀ। ਹੂੰ ਹੂੰ ਬਿਲਕੁਲ ਇਹ ਵੀ ਹੈ।
ਜਿਵੇਂ ਕੱਲ ਪੱਤਰਕਾਰਾਂ ਨੇ ਪੁੱਛਿਆ ਨਾ ਕਿ ਜੇ ਕੋਈ ਨਹੀਂ ਵੇਲਾ ਆਉਣ ਦਿਓ ਫਿਰ ਦੱਸਦੇ ਆ ਤੁਹਾਨੂੰ।
ਜੀ।
ਸੋ ਇਹ ਇਹ ਚੀਜ਼ ਜਿਹੜੀ ਹੈ ਨਾ ਕਹਿ ਲਓ ਕਿ ਸੰਭਾਵੀ ਹੋ ਸਕਦੀ ਹੈ ਕਿ ਕੱਲ ਨੂੰ ਮੰਨ ਲਓ ਕੋਈ ਬੰਦਾ ਕਦਮ ਚੁੱਕਦਾ ਹੈ ਜਿਹੜਾ ਤੁਹਾਡਾ ਮੁੱਖ ਚਿਹਰਾ ਹੈ, ਤਾਂ ਉਸ ਸੂਰਤ 'ਚ ਬੈਕਅਪ ਤੇ ਤੁਹਾਡੇ ਕੋਲ ਹੋਏਗਾ ਨਾ, ਤਦੇ ਹੀ ਤੁਸੀਂ ਕਾਮਯਾਬ ਹੋ।
ਹੂੰ ਜੀ। ਬਿਲਕੁਲ।
ਪਰ ਮੇਰਾ ਆਪਣਾ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ 'ਚ ਠੀਕ ਹੈ, ਇਹਨਾਂ ਦਾ ਰਸੂਖ ਹੈ, ਹੋਲਡ ਹੈ, ਤੇ ਇਲੈਕਸ਼ਨ ਲੜ ਵੀ ਸਕਦੇ ਆ, ਪਰ ਸਮਾਂ ਕੀ ਸਮਾਂ ਹੈਗਾ ਅਨੁਕੂਲ ਜਿਸ ਨੂੰ ਆਪਾਂ ਕਹਿੰਦੇ ਆ, ਪਰਿਸਥਿਤੀਆਂ ਵਾਜਬ ਹੈਗੀਆਂ, ਉਹ ਉਹ ਜ਼ਰੂਰ ਇੱਕ ਸੋਚਣ ਦਾ ਵਿਸ਼ਾ ਹੈ।
ਹੂੰ ਜੀ ਜੀ ਕੁਝ ਕਮੈਂਟ ਪੜ੍ਹ ਲਈਏ ਨਾਲ ਨਾਲ ਜੀ। ਪ੍ਰੀਸ਼ਾ ਜੀ ਕਹਿ ਰਹੇ ਨੇ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਕਹਿੰਦੇ ਵਿਧਾਨ ਸਭਾ 'ਚ ਚਲੇ ਗਏ ਤਾਂ ਇਹਨਾਂ ਨੇ ਝਾੜੂ ਵਾਲਿਆਂ ਨੂੰ ਨਹੀਂ ਬੋਲਣ ਦੇਣਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਵਿਕਾਸ ਵਾਲੇ ਪਾਸੇ ਕੰਮ ਕੀਤੇ ਨੇ। ਮਲੋਟ ਇਨਵਾਇਰਮੈਂਟ ਜੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਜੀ ਗਿੱਦੜਬਾਹਾ ਤੋਂ ਚੋਣ ਨਹੀਂ ਲੜਨਗੇ, ਕਹਿੰਦੇ ਡਿੰਪੀ ਢਿੱਲੋਂ ਹੋਰਾਂ ਨੇ ਇਹਨਾਂ ਨੇ ਹਾਂ ਕਰ ਦਿੱਤੀ ਹੈ।
ਹਾਂਜੀ, ਮੈਂ ਦੇਖੋ ਗੱਲ ਇਹ ਹੈ ਕਿ ਮੈਂ ਖੁਦ ਇਹੀ ਗੱਲ ਕਹਿ ਰਿਹਾ, ਜੋ ਇਹਨਾਂ ਨੇ ਗੱਲ ਕਹੀ ਹੈ ਮੈਂ ਵੀ ਅੱਖਰ ਅੱਖਰ ਉਹੀ ਗੱਲ ਕਹਿ ਰਿਹਾ ਕਿ ਅੰਦਰੋਂ ਤੇ ਇਹੀ ਆਵਾਜ਼ ਆ ਰਹੀ ਹੈ ਕਿ ਡਿੰਪੀ ਢਿੱਲੋਂ ਦੀ ਤਿਆਰੀ ਹੈ।
ਜੀ
ਮੈਨੂੰ ਤੇ ਇੱਥੋਂ ਤੱਕ ਵੀ ਜਾਣਕਾਰੀ ਮਿਲੀ ਆ ਕਿ ਸਾਰਾ ਸੈਟਅਪ ਕਰ ਲਿਆ ਗਿਆ ਹੈ।
ਹੂੰ
ਜਿਵੇਂ ਮੰਨ ਲਓ ਹੁਣ ਮੈਂ ਉਹ ਬਹੁਤੀਆਂ ਗੱਲਾਂ ਨਹੀਂ ਖੋਲਾਂਗਾ ਕਿ ਕਿਸ ਤਰ੍ਹਾਂ ਅੱਜ ਕੱਲ ਸੋਸ਼ਲ ਮੀਡੀਆ ਹੈਂਡਲ ਕੀਤਾ ਜਾਂਦਾ ਹੈ, ਕੰਪੇਨ ਕੀਤਾ ਜਾਂਦਾ ਹੈ, ਫਿਰ ਉਹ ਮਤਲਬ ਕਿ ਅੱਜ ਕੱਲ ਤੁਹਾਨੂੰ ਪਤਾ I T ਟੀਮਾਂ ਬਣਦੀਆਂ ਨੇ, ਤਾਂ ਉਹ ਸਾਰਾ ਕੁਝ ਫਿਕਸ ਹੋ ਚੁੱਕਾ ਹੈ।
ਜੀ ਜੀ ਜੀ।
ਜਿੰਨਾ ਕੁ ਮੈਂ ਮਤਲਬ ਕਿ ਜਾਣਿਆ ਅੰਦਰ ਜਾ ਕੇ ਥੋੜਾ ਇਸ ਖਬਰ ਦੇ ਵਿੱਚ ਕਿ ਟੀਮਾਂ ਤੱਕ ਜਿਹੜੀਆਂ ਹਾਇਰ ਕੀਤੀਆਂ ਜਾਂਦੀਆਂ ਜਾਂ ਜੋ ਵੀ ਕਹਿ ਲਓ ਕਿ ਕੰਪੇਨ ਦੀ ਮੈਨੇਜਮੈਂਟ ਹੁੰਦੀ ਹੈ, ਉਹਦੇ ਤੇ ਵਰਕਆਊਟ ਕੀਤਾ ਜਾ ਚੁੱਕਾ ਹੈ। ਬਾਕੀ ਹੁਣ ਦੇਖੋ ਰਾਜਨੀਤੀ 'ਚ ਕੀ ਹੁੰਦਾ
ਜੀ ਜੀ ਆਪਣੇ ਦੋਸਤ ਬੜੇ ਸਮਝਦਾਰ ਨੇ, ਇਹ ਵੀ ਪੂਰੀਆਂ ਖਬਰਾਂ ਰੱਖਦੇ। ਮਲੋਟ ਨਿਊਜ਼ ਵਾਲੇ ਬਾਈ ਹੋਰ ਦੱਸਦੇ ਕਿ ਗਿੱਦੜਬਾਹਾ ਤੇ ਕਹਿੰਦੇ ਮਨਪ੍ਰੀਤ ਬਾਦਲ ਉਹਨਾਂ ਦਾ ਵੀ ਪੱਕਾ ਹੀ ਹੈ ਕੰਮ ਕਹਿੰਦੇ।
ਆ। ਫਿਰ ਭਾਜਪਾ ਉਹਨਾਂ ਨੂੰ ਭੇਜ ਸਕਦੀ ਹੈ, ਕਿਉਂਕਿ ਪਿਛਲਾ ਇਲੈਕਸ਼ਨ ਤੇ ਟਲ ਗਿਆ ਉਹਨਾਂ ਦਾ, ਜੋ ਲੋਕ ਸਭਾ ਵਾਲਾ ਸੀਗਾ ਉੱਥੇ ਤੇ ਉਹਨਾਂ ਦੀ ਬਚਤ ਰਹਿ ਗਈ, ਪਰ ਹੁਣ ਹੁਣ ਉਹਨਾਂ ਨੂੰ ਕਹਿ ਲਓ ਕਿ ਜਾਣਾ ਪਊਗਾ।
ਜੀ ਹੂੰ ਹੂੰ ਜੀ ਜੀ ਹੂੰ ਜੀ ਜੀ ਜੀ
ਵੈਸੇ ਉਹ ਬਿਮਾਰੀ ਤੋਂ ਉੱਭਰੇ ਹਨ ਕਿ ਨਹੀਂ, ਉਹ ਇੱਕ ਅੱਡ ਵਿਸ਼ਾ ਹੈ, ਪਰ ਜੇ ਭਾਜਪਾ ਹਾਈਕਮਾਨ ਕਹੇਗੀ ਤਾਂ ਉਹਨਾਂ ਨੂੰ ਲੜਨਾ ਪਵੇਗਾ।
ਹੂੰ
ਤੇ ਵੈਸੇ ਉਹਨਾਂ ਦਾ ਵੀ ਆਧਾਰ ਹੈਗਾ ਹੀ ਆ ਆਪਦੇ, ਉਹਨਾਂ ਦੇ ਵੀ, ਤੇ ਜਿਵੇਂ ਕਹਿ ਲਓ ਕਿ ਸਲੀਪਰ ਸੈੱਲ ਹੈਗੇ ਹੀ ਆ।
ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੀ ਜੀ
ਬਲਵਿੰਦਰ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਇਸ ਸਮੇਂ ਉਪ ਚੋਣਾਂ 'ਚ ਕਹਿੰਦੇ ਰਿਸਕ ਨਹੀਂ ਲੈਣਗੇ, ਕਿਉਂਕਿ ਅਕਸਰ ਹੀ ਸੱਤਾਧਾਰੀ ਪਾਰਟੀ ਜਿੱਤਦੀ ਹੈ ਉਪ ਚੋਣਾਂ ਦੇ ਵਿੱਚ।
ਜੀ ਉਹੀ ਮੈਂ ਕਹਿ ਰਿਹਾ ਨਾ ਕਿ ਸਥਿਤੀ ਹਾਲੇ ਕਹਿ ਲਓ ਕਿ ਬਣੀ ਨਹੀਂ ਹੈ, ਸਥਿਤੀ ਮੁੜੀ ਨਹੀਂ ਹੈ ਉਹਨਾਂ ਵੱਲ।
ਜੀ
ਸੋ ਜੋਖਮ ਲੈਣ ਵਾਲਾ ਇਹ ਆ ਕਿ ਦੇਖੋ ਲੜਨਗੇ ਸੁਖਬੀਰ ਸਿੰਘ ਬਾਦਲ ਹੀ ਉੱਥੇ
ਹੂੰ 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 ਇਨਡਾਇਰੈਕਟਲੀ ਕਹਿ ਲਓ ਲੜਨਗੇ, ਪਿੱਛੇ ਖੜ ਕੇ ਹੈ।
ਲੜਨਗੇ, ਬਿਲਕੁਲ ਸੁਖਬੀਰ ਸਿੰਘ ਬਾਦਲ ਹੀ ਲੜਨਗੇ, ਵਾਹ ਲਾਉਣਗੇ, ਵਾਹ ਲਾਉਣਗੇ, ਕਿਉਂਕਿ ਡਿੰਪੀ ਢਿੱਲੋਂ ਹੋਰਾਂ ਦਾ ਇੱਕ ਅੱਡ ਨਿੱਜੀ ਤੌਰ ਤੇ ਵੀ ਤਾਂ ਉੱਥੇ ਹੈ ਨਾ, ਇਹ ਤੁਹਾਨੂੰ ਮੰਨਣਾ ਪਏਗਾ।
ਜੀ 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 ਉਹਨਾਂ ਦਾ ਹੋਲਡ ਹੈ ਏਰੀਆ ਦੇ ਵਿੱਚ ਬਿਲਕੁਲ।
ਜਿਵੇਂ ਰਾਜਾ ਵੜਿੰਗ ਦਾ ਇੱਕ ਨਿੱਜੀ ਹੋਲਡ ਹੈ, ਇਦਾਂ ਹੀ ਡਿੰਪੀ ਢਿੱਲੋਂ ਹੋਰਾਂ ਦਾ ਜਿਹੜਾ ਉਹਨਾਂ ਦੀ ਢਿੱਲੋਂ ਫੈਮਿਲੀ ਉਹਨਾਂ ਦਾ ਵੀ ਹੈ।
ਜੀ ਹੂੰ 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 ਜੀ
ਹੁਣ ਆਮ ਆਦਮੀ ਪਾਰਟੀ ਕਿਹੜਾ ਚਿਹਰਾ ਲੈ ਕੇ ਆਉਂਦੀ ਹੈ, ਉਹ ਇੱਕ ਦਿਲਚਸਪ ਸਥਿਤੀ ਹੋਏਗੀ। ਕਾਂਗਰਸ ਦੇ ਵਿੱਚੋਂ ਕਈ ਕਿਸਮ ਦੀਆਂ ਆਵਾਜ਼ਾਂ ਨੇ, ਅਮਰਤਾ ਜੀ ਆ ਸਕਦੇ ਆ, ਨਿੰਦਰ ਕਬੱਡੀ ਵਾਲੇ ਦਾ ਵੀ ਜ਼ਿਕਰ ਆ ਕਿ ਨਿੰਦਰ ਵੀ ਆ ਸਕਦਾ ਹੈ।
ਜੀ ਜੀ ਹੂੰ
ਇਧਰੋਂ ਕਹਿ ਲਓ ਕਿ ਆਮ ਆਦਮੀ ਪਾਰਟੀ ਚੋਂ ਵੀ ਕਈ ਦਾਅਵੇਦਾਰ ਆ।
ਜੀ ਜੀ
ਤੁਸੀਂ ਇਹਦੇ 'ਚ ਤਾਂ ਹੁਣ ਕਹਿ ਲਓ ਕਿ ਕੋਈ ਸਰਪ੍ਰਾਈਜ਼ ਪੈਕੇਜ ਵੀ ਦੇ ਸਕਦੇ ਆ।
ਸਹੀ ਗੱਲ ਹੈ, ਕੋਈ ਨਵੀਂ ਚੀਜ਼ ਵੀ ਹੋ ਸਕਦੀ ਹੈ।
ਹਾਂਜੀ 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 ਹਾਂਜੀ।
ਜੀ, ਯਾਦਵਿੰਦਰ ਜੀ ਕੈਨੇਡਾ ਤੋਂ ਦੇਖ ਰਹੇ ਨੇ, ਗੁਰਸੇਵਕ ਜੀ ਅਮਰੀਕਾ ਤੋਂ ਦੇਖ ਰਹੇ ਨੇ, ਮਲੂਕ ਜੀ ਕਹਿ ਰਹੇ ਨੇ ਕਿ ਜਿੰਨਾ ਕੰਮ ਅਕਾਲੀ ਦਲ ਵੇਲੇ ਹੋਇਆ ਭਾਈ ਉਸ ਤੋਂ ਬਾਅਦ ਹੋਇਆ ਤਾਂ ਦੱਸੋ। ਹੋਰ ਬਹੁਤ ਸਾਰੇ ਦੋਸਤ ਨੇ, ਸਾਰਿਆਂ ਦਾ ਸ਼ੁਕਰੀਆ ਜੀ।
ਨਹੀਂ ਨਹੀਂ, ਠੀਕ ਹੈ ਸਰ, ਕਿ ਤੁਸੀਂ ਜੇ ਉਹਨਾਂ ਨੇ ਕੰਮ ਕੀਤਾ ਤੁਸੀਂ ਪ੍ਰਚਾਰ ਕਰ ਸਕਦੇ ਹੋ, ਠੀਕ ਹੈ ਨਾ ਸਰ।
ਜੀ ਜੀ ਬਿਲਕੁਲ।
ਜੇ ਨਹੀਂ ਕਿਸੇ ਨੇ ਕੀਤਾ ਤਾਂ ਉਹ ਵੀ ਲੋਕਾਂ ਨੂੰ ਦਿਖਣਾ ਨਜ਼ਰ ਆਏਗਾ।
ਹੂੰ ਜੀ
ਪਰ ਗੱਲ ਇਹ ਆ ਕਿ ਆਪਣਾ ਇਲਾਕਾ ਤੇ ਕਹਿ ਸਕਦਾ ਹੈ, ਲੰਬੀ ਵਾਲੇ ਤਾਂ ਕਹਿ ਸਕਦੇ ਆ ਕਿ ਉਦੋਂ ਬਾਅਦ ਤੇ ਅਸੀਂ ਕੰਨੀ ਦੇ ਕਿਆਰੇ ਵਾਂਗੂ ਸੁੱਕੇ ਹੀ ਰਹਿ ਗਏ ਯਾਰ।
ਬਿਲਕੁਲ, ਹਾਂ ਆਪਾਂ ਕਹਿ ਸਕਦੇ ਕਹਿ ਸਕਦੇ ਸੁੱਕੇ ਰਹਿ ਗਏ। ਰਿਸ਼ੀ ਹਿਰਦੇਪਾਲ ਬਾਈ ਕਹਿ ਰਹੇ ਨੇ ਸਿੱਧੇ ਰੂਪ ਦੇ ਵਿੱਚ ਬਾਦਲ ਵਰਸਸ ਬਾਦਲ ਨਹੀਂ ਹੋਵੇਗਾ, ਕਹਿੰਦੇ ਸਿੱਧੇ ਰੂਪ ਦੇ ਵਿੱਚ ਹੋ ਸਕਦਾ।
ਆ ਦੇਖੋ ਇਹਦੇ 'ਚ ਹੁਣ ਕੀ ਬਣਦਾ ਸੁਖਮ ਸਾਹਿਬ ਕੀ ਨਹੀਂ, ਕਿਉਂਕਿ ਜਦੋਂ ਹਾਈ ਕਮਾਂਡ ਤੋਂ ਆਰਡਰ ਆ ਗਏ ਫਿਰ ਬਣਾਉਣਾ ਹੀ ਪੈਣਾ।
ਜੀ।
ਉਹ ਹੁਣ ਕੀ ਚਾਹੁੰਦੇ ਆ ਇਹ ਤਾਂ ਉਹ ਜਾਣਨ ਬਾਈ, ਇਹ ਤਾਂ ਹੁਣ ਉਤਲਾ ਗੁਜਰਾਤ ਗੁਜਰਾਤੀਆਂ ਦਾ ਜਿਹੜਾ ਆਪਣਾ ਹੈਗਾ ਨਾ ਟੋਲਾ, ਉਹ ਹੀ ਜਾਣਦਾ ਕੀ ਹੋਣਾ ਕੀ ਨਹੀਂ।
ਹਾਂ ਬਿਲਕੁਲ, ਉਹ ਤਾਂ ਉਤਲਾ ਹੀ ਜਾਣੇ ਜਿਵੇਂ ਕਹਿੰਦੇ ਹੁੰਦੇ ਆ ਨਾ। ਜੀ। ਹੂੰ ਜੀ।